ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰਾਮਪੁਰਾ ਫੂਲ ਦੇ ਵਿੱਚ ਸ਼ਿਵਪੁਰੀ ਰਾਮਬਾਗ ਬਹੁਤ ਸੋਹਣਾ ਤਿਆਰ ਕੀਤਾ ਗਿਆ ਹੈ ਸ਼ਿਵਰਾਤਰੀ ਕਰਕੇ। ਔਰ ਇਸੇ ਦਿਨ ਹੀ ਕਹਿੰਦੇ ਮਾਤਾ ਪਾਰਵਤੀ ਤੇ ਸ਼ਿਵ ਜੀ ਦਾ ਵਿਆਹ ਹੋਇਆ ਸੀ ਤੇ ਇਸ ਨੂੰ ਮਹਾ ਸ਼ਿਵਰਾਤਰੀ ਵੀ ਕਹਿੰਦੇ ਨੇ। ਅੱਜ ਤੁਹਾਨੂੰ ਅੰਦਰਲਾ ਦ੍ਰਿਸ਼ ਦਿਖਾਉਂਦੇ ਹਾਂ ਕਿਸ ਤਰ੍ਹਾਂ ਤਿਆਰ ਕੀਤਾ ਗਿਆ ਹੈ ਸ਼ਿਵਪੁਰੀ ਰਾਮਬਾਗ ਨੂੰ। ਸ਼ਿਵ ਜੀ ਮਹਾਰਾਜ ਦੀ ਮੂਰਤੀ ਲਾਈ ਹੋਈ, ਆਸੇ-ਪਾਸੇ ਫੁੱਲ ਲੜੀਆਂ ਲੱਗੀਆਂ ਹੋਈਆਂ ਨੇ, ਵਧੀਆ ਲਾਈਟਾਂ, ਡੈਕੋਰੇਟ ਕੀਤਾ ਹੋਇਆ ਸਿਸਟਮ ਪੂਰਾ ਵਧੀਆ। ਆਹ ਤੁਸੀਂ ਅੰਦਰਲਾ ਦ੍ਰਿਸ਼ ਦੇਖ ਸਕਦੇ ਹੋ ਕਿਸ ਤਰ੍ਹਾਂ ਲੜੀਆਂ ਲਗਾਈਆਂ ਗਈਆਂ ਨੇ, ਬਹੁਤ ਸੋਹਣਾ ਲੱਗ ਰਿਹਾ। ਤੇ ਇੱਕ 32ਵਾਂ ਮਹਾ ਸ਼ਿਵਰਾਤਰੀ ਉਤਸਵ, ਦੂਜਾ ਕੰਨਿਆ ਵਿਆਹ, ਮਤਲਬ ਆਏ ਸਾਲ ਮਹਾ ਸ਼ਿਵਰਾਤਰੀ ਤੇ ਕਿਸੇ ਇੱਕ ਗਰੀਬ ਪਰਿਵਾਰ ਦਾ ਵੀ ਵਿਆਹ ਕੀਤਾ ਜਾਂਦਾ ਸ਼ਿਵਰਾਤਰੀ ਵਾਲੇ ਦਿਨ। ਆ ਸ਼ਿਵਲਿੰਗ ਦੀ ਫੋਟੋ ਦੇਖ ਸਕਦੇ ਹੋ, ਸ਼ਿਵਲਿੰਗ ਕਿਸ ਤਰ੍ਹਾਂ ਲਗਾਇਆ ਗਿਆ ਹੈ। ਇਹ ਤੁਸੀਂ ਅੰਦਰਲਾ ਦ੍ਰਿਸ਼ ਦੇਖ ਰਹੇ ਹੋ ਰਾਮਪੁਰਾ ਫੂਲ ਦੇ ਵਿੱਚ ਸ਼ਿਵਪੁਰੀ ਰਾਮਬਾਗ। ਲੜੀਆਂ ਲਗਾਈਆਂ ਗਈਆਂ ਨੇ ਬਹੁਤ ਸੋਹਣੀਆਂ। ਸ਼ਿਵ ਜੀ ਮਹਾਰਾਜ ਹਰ ਇੱਕ ਦੀ ਮਨੋਕਾਮਨਾ ਪੂਰੀ ਕਰਨ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਆਹ ਦੇਖੋ ਕਿੰਨੀਆਂ ਸੋਹਣੀਆਂ ਮੂਰਤੀਆਂ। ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ ਇਹ ਮੂਰਤੀਆਂ ਜੋ ਤੁਸੀਂ ਵੇਖ ਰਹੇ ਹੋ ਇਹ ਕਿੰਨਾ ਕਿੰਨਾ ਦੇ ਆਧਾਰ ਤੇ ਬਣਾਈ ਗਈ ਹੈ। ਆਹ ਭੋਲੇ ਸ਼ੰਕਰ ਦਾ ਮੇਨ ਜਿੱਥੇ ਲੋਕ ਮੱਥਾ ਟੇਕਦੇ ਨੇ ਜੀ, ਆ ਕੇ ਜਲ ਚੜਾਉਂਦੇ ਨੇ, ਜੋ ਕਾਵੜੀਏ ਜਾਂਦੇ ਨੇ ਪੈਦਲ ਯਾਤਰਾ ਕਰਕੇ ਹਰਿਦੁਆਰ ਤੋਂ ਜਲ ਲਿਆਉਂਦੇ ਨੇ, ਉਹ ਇੱਥੇ ਅਰਪਿਤ ਕੀਤਾ ਜਾਂਦਾ, ਵੇਖ ਸਕਦੇ ਹੋ।